ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੇ ਮੇਰੀ ਬੇਟੀ ਨਾ ਇਕੱਲੇ ਘਰ ਆ, ਮੰਮਾ ਪਾਪਾ ਗਏ ਆ ਕਿਸੇ ਦੇ ਪਾਠ ਦੇ ਭੋਗ ਤੇ, ਸਿਸਟਰ ਵੀ ਗਈ ਆ ਕਿਸੇ ਕੰਮ, ਬ੍ਰਦਰ ਗਿਆ ਆ ਜੋਬ ਤੇ। ਤੇ ਮੰਮਾ ਮੋਸਟਲੀ ਮੇਰੇ ਬੇਟੀ ਨੂੰ ਸੰਭਾਲਦੇ ਆ ਤੇ ਅੱਜ ਉਹਨਾਂ ਨੂੰ ਨਾ ਟੈਨਸ਼ਨ ਪਈ ਸੀ ਕਿ ਮੈਂ ਇਕੱਲੀ ਹੋਣਾ ਬੇਟੀ ਦੇ ਨਾਲ, ਉਹ ਤੰਗ ਕਰੇਗੀ ਜਾਂ ਪਤਾ ਨਹੀਂ ਤੂੰ ਧਿਆਨ ਰੱਖ ਪਾਏਂਗੀ ਕਿ ਨਹੀਂ। ਮੰਮਾ ਮੈਨੂੰ ਕਹਿ ਰਹੇ ਸੀ ਬਿਲਕੁਲ ਧਿਆਨ ਰੱਖੀ, ਇਹ ਨਾ ਹੋਵੇ ਇੱਕ ਸੈਕਿੰਡ ਵੀ ਇੱਧਰ ਉੱਧਰ ਨਾ ਇਹ ਹੋਈ। ਤੇ ਮੈਂ ਕਿਹਾ ਠੀਕ ਹੈ, ਤੁਸੀਂ ਟੈਨਸ਼ਨ ਨਾ ਲਵੋ, ਮੈਂ ਪ੍ਰੋਪਰ ਧਿਆਨ ਰੱਖੂੰਗੀ। ਤੇ ਮੇਰੀ ਬੇਟੀ ਉੱਠੀ ਤੇ ਅੱਜ ਉੱਠਦੇ ਮੈਨੂੰ ਕਹਿੰਦੀ, ਮੈਂ ਇਹਨੇ ਦੇਖਿਆ ਘਰ ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ, ਤੇ ਟੈਨਸ਼ਨ 'ਚ ਕਿ ਮੰਮਾ ਮੈਂ ਉੱਪਰ ਜਾਣਾ, ਉੱਪਰ ਜਾਣਾ। ਮੈਂ ਮੈਂ ਸੋਚਿਆ ਚੱਲ ਪਹਿਲਾਂ ਨਾ ਮੈਂ ਇਹਨੂੰ ਤਿਆਰ ਕਰਕੇ ਫੇਰ ਹੀ ਉੱਪਰ ਲੈ ਕੇ ਜਾਵਾਂਗੀ। ਮੈਂ ਹਜੇ ਇਹ ਹਜੇ ਨਾ ਮੈਂ ਕੱਪੜੇ ਕੱਢ ਰਹੀ ਸੀ ਤੇ ਮੈਂ ਪਿੱਛੇ ਦੇਖਿਆ ਮੇਰੀ ਬੇਟੀ ਨਹੀਂ ਹੈਗੀ। ਮੈਂ ਇੰਨੀ ਟੈਨਸ਼ਨ 'ਚ ਮੈਂ ਬਾਹਰ ਜਾ ਕੇ ਗਈ ਤੇ ਇਹ ਸਟੇਅਰ ਚੜ੍ਹ ਗਈ ਨਾ, ਪੰਜ ਸਟੈਪ ਹੀ ਚੜ੍ਹ ਗਈ। ਮੈਂ ਤੇ ਡਰ ਗਈ, ਮੈਂ ਨਾ ਆਵਾਜ਼ ਨਹੀਂ ਦਿੱਤੀ ਇਹਨੂੰ ਕਿ ਇਹ ਨਾ ਹੋਵੇ ਕਿ ਇਹ ਡਰ ਜੇ ਤੇ ਥੱਲੇ ਨੂੰ ਡਿੱਗ ਜੇ। ਮੈਂ ਫਟਾਫਟ ਜਾ ਕੇ ਇਹਨੂੰ ਫੜਿਆ ਤੇ ਫਿਰ ਮੈਂ ਨਾ ਇਹਨੂੰ ਥੋੜੀ ਦੇਰ ਬਾਅਦ ਫੇਰ ਛੱਡਿਆ। ਮੈਂ ਕਿਹਾ ਚੱਲ ਮੈਂ ਦੇਖਾਂ ਤੇ ਸਹੀ, ਮੈਂ ਧਿਆਨ ਰੱਖਿਆ ਕਿ ਕਿਵੇਂ ਜਾਂਦੀ ਆ। ਇਹ ਗਈ ਤੇ ਆਪਣਾ ਨਾ ਚੜ੍ਹਨਾ ਸਟਾਰਟ ਕਰਤਾ, ਜਿਹੜਾ ਮੈਂ ਹੁਣ ਰਿਕਾਰਡ ਕੀਤਾ ਆ। ਤੁਸੀਂ ਵੀ ਦੇਖੋ ਕਿਵੇਂ ਆਰਾਮ ਦੇ ਨਾਲ ਉੱਪਰ ਚੜ੍ਹ ਰਹੀ ਆ। ਔਰ ਇਹ ਫਸਟ ਟਾਈਮ ਅਸੀਂ ਦੇਖਿਆ, ਸਾਨੂੰ ਨਹੀਂ ਪਤਾ ਸੀ ਇਹ ਸਟੇਅਰ ਵੀ ਚੜ੍ਹ ਲੈਂਦੀ ਆ, ਨਾ ਅਸੀਂ ਕਦੀ ਚੜਾਈਆਂ ਹੀ ਆ ਇਹਨੂੰ ਸਟੇਅਰ। ਔਰ ਜੇ ਮੰਮਾ ਨੂੰ ਪਤਾ ਲੱਗ ਗਿਆ ਨਾ ਤੇ ਮੇਰੀ ਤੇ ਡਾਂਟ ਪੱਕੀ ਆ ਅੱਜ। ਅੱਛਾ, ਫਿਰ ਮੈਂ ਇਹਨੂੰ ਲੈ ਗਈ ਨਵਾਉਣ। ਮੈਂ ਕਿਹਾ ਚੱਲ ਟੱਬ 'ਚ ਬੈਠ ਕੇ ਨਾ ਇੰਜੋਏ ਕਰ ਲੈਂਦੀ ਹੁੰਦੀ ਆ, ਤੇ ਉਦਾਸ ਹੋਈ ਆ ਕਿ ਘਰ ਕੋਈ ਨਹੀਂ ਹੈਗਾ। ਵੈਸੇ ਜਦੋਂ ਉੱਠਦੀ ਆ ਨਾ ਸਾਰੇ ਜਾਣੇ ਇਹਨੂੰ ਨਜ਼ਰ ਆਉਂਦੇ ਆ, ਚਹਿਲ ਪਹਿਲ ਹੁੰਦੀ ਆ, ਤੇ ਅੱਜ ਕੋਈ ਹੈਗਾ ਨਹੀਂ ਸੀ ਤੇ ਉਦਾਸ ਉਦਾਸ ਜੀ ਸੀ। ਚਲਿਏ, ਅੱਛਾ ਆ ਜਾਓ, ਆ ਜਾਓ, ਚਲੀਏ ਬਾਹਰ। ਜਪਨਾਥ ਆ ਜਾਓ, ਚੱਲੀਏ, ਚਲੋ ਬਾਰਿਸ਼ ਬਹੁਤ ਨਾ ਲਿਆ, ਆ ਜਾਓ ਪਲੀਜ਼। ਤੇ ਮੈਂ ਇਹਨੂੰ ਨਵਾਉਣ ਲੈ ਗਈ, ਟੱਬ 'ਚ ਬੈਠੀ ਤੇ ਆਏ ਨਾ ਬਾਹਰ। ਬੜੀ ਮੁਸ਼ਕਲ ਦੇ ਨਾਲ ਇਹਨੂੰ ਟੱਬ 'ਚੋਂ ਬਾਹਰ ਕੱਢ ਕੇ ਲੈ ਕੇ ਆਈ। ਕਹਿੰਦੀ ਮੈਂ ਟੱਬ 'ਚ ਹੀ ਖੇਲਣਾ, ਪਰ ਵੈਦਰ ਚੇਂਜ ਹੋ ਗਿਆ। ਮੈਂ ਕਿਹਾ ਇਹ ਨਾ ਹੋਵੇ ਇਹਨੂੰ ਫੀਵਰ ਜਾਂ ਕੋਲਡ ਹੀ ਹੋ ਜੇ। ਫਿਰ ਮੈਂ ਲੈ ਆਈ ਬਾਹਰ ਤੇ ਹੁਣ ਦੁਨੀਆ ਦਾ ਸਭ ਤੋਂ ਮੁਸ਼ਕਲ ਕੰਮ ਕਰਨਾ, ਮੈਂ ਆਪਣੀ ਬੇਟੀ ਦਾ ਸਿਰ ਵਾਹੁਣਾ। ਬੜੀ ਮੁਸ਼ਕਲ ਦੇ ਨਾਲ ਕੋਮ ਕਰਾਉਂਦੀ ਆ, ਸਿਰ ਨੂੰ ਤਾਂ ਹੱਥ ਹੀ ਨਹੀਂ ਲਾਉਣ ਦਿੰਦੀ। ਮੈਂ ਟੀਵੀ ਵੀ ਲਗਾ ਕੇ ਦਿੱਤਾ ਕਿ ਚੱਲ ਦੇਖ ਲੇਗੀ ਤੇ ਮੈਂ ਕੰਘੀ ਕਰ ਲਾਂਗੀ, ਆਰਾਮ ਦੇ ਨਾਲ ਇਹਦਾ ਸਿਰ ਵਾਹ ਦਾਂਗੀ, ਪਰ ਨਾ, ਮੇਰੀ ਜਵਾਕੜੀ ਕਿੱਥੇ। ਮੈਂ ਮੈਂ ਵੇਖਿਆ ਸੀ ਮੋਬਾਈਲ ਦੇ ਵਿੱਚ ਪੇਰੈਂਟਸ ਨਾ ਅੱਗੇ ਮੋਬਾਈਲ ਰੱਖ ਦਿੰਦੇ ਆ ਜਾਂ ਟੀਵੀ, ਬੱਚੇ ਆਰਾਮ ਦੇ ਨਾਲ ਆਪਣੀ ਕੰਘੀ ਕਰਵਾ ਲੈਂਦੇ ਆ, ਪਰ ਨਹੀਂ, ਇਹਨੇ ਨਹੀਂ ਕਰਾਈ। ਇਹਨੇ ਰੋ ਰੋ ਕੇ ਰੋ ਰੋ ਕੇ ਬੁਰਾ ਹਾਲ ਕਰ ਲਿਆ। ਚਲੋ ਬੜੀ ਮੁਸ਼ਕਲ ਦੇ ਨਾਲ ਕਾਮਯਾਬੀ ਹਾਸਲ ਕਰਕੇ ਮੈਂ ਇਹਨੂੰ ਬ੍ਰੇਕਫਾਸਟ ਕਰਵਾਇਆ, ਦਸ ਪੰਦਰਾਂ ਮਿੰਟ ਦੀ ਨੈਪ ਲੈ ਕੇ ਉੱਠ ਗਈ। ਫਿਰ ਉੱਠ ਕੇ ਬਾਹ ਬਾਹ ਉੱਪਰ ਉੱਪਰ ਕਿ ਮੈਨੂੰ ਬਾਹਰ ਲੈ ਕੇ ਜਾਓ ਜਾਂ ਉੱਪਰ ਲੈ ਕੇ ਜਾਓ। ਫਿਰ ਮੈਂ ਇਹਨੂੰ ਉੱਪਰ ਲੈ ਕੇ ਗਈ, ਇਹਨੂੰ ਵਾਕਰ 'ਚ ਬਿਠਾਇਆ। ਤੁਰਨਾ ਤਾਂ ਬੇਟੀ ਨੂੰ ਆ ਗਿਆ ਏ। ਮੈਂ ਨਾ ਵਾਕਰ 'ਚ ਪਾਉਣ ਲੱਗਿਆ ਨਾ ਬਹੁਤ ਜ਼ਿਆਦਾ ਡਰਦੀ ਹਾਂ, ਕਿਉਂਕਿ ਬਹੁਤ ਜ਼ਿਆਦਾ ਤੇਜ਼ ਚਲਾਉਂਦੀ ਆ ਤੇ ਡਰ ਵੀ ਲੱਗਦਾ ਕਿਤੇ ਸੱਟ ਵਗੈਰਾ ਹੀ ਨਾ ਲਗਵਾ ਲੇ। ਪਰ ਹੁਣ ਨਾ ਬਹੁਤ ਜਿੱਦ ਕਰਦੀ ਆ ਕਿ ਮੈਂ ਵਾਕਰ 'ਚ ਹੀ ਬੈਠਣਾ। ਚਲੋ ਮੈਂ ਕਿਹਾ ਅੱਜ ਘਰ ਕੋਈ ਨਹੀਂ ਹੈਗਾ, ਚਲਾ ਲਾ ਤੂੰ ਆਪਣੀ ਮਰਜ਼ੀ, ਕਰ ਲੈ ਇੰਜੋਏ ਆਪਣੀ ਮਰਜ਼ੀ ਦੇ ਨਾਲ।
ਹਾਂਜੀ, ਹੁਣ ਆ ਗਈ ਹਾਂ ਜੀ ਮੈਂ ਕਿਚਨ 'ਚ ਤੇ ਮੈਂ ਨਾ ਆਪਣੀ ਫਰੈਂਡ ਨੂੰ ਬੁਲਾਇਆ ਕਿ ਉਹ ਆ ਕੇ ਮੇਰੀ ਬੇਟੀ ਨੂੰ ਸੰਭਾਲ ਲੇਗੀ ਤੇ ਮੈਂ ਥੋੜਾ ਕਿਚਨ ਦਾ ਕਰ ਲੂੰਗੀ, ਉਹਦਾ- ਬੇਟੀ ਦਾ ਵੀ ਲੰਚ ਤੇ ਆਪਣਾ ਵੀ ਲੰਚ ਤਿਆਰ ਕਰ ਲੂੰਗੀ। ਤੇ ਮੰਮਾ ਮੇਰੇ ਲਈ ਬਣਾ ਕੇ ਗਏ ਸੀਗੇ ਆਹ ਅਮਰੂਦ ਦੀ ਸਬਜ਼ੀ, ਤੇ ਪਰ ਮੈਂ ਨਾ ਅਹ, ਮਨ ਨਹੀਂ ਕਰਨ ਦਿਆ ਰੋਟੀ ਖਾਣ ਦਾ, ਆਟਾ ਵੀ ਗੁੰਨ ਕੇ ਗਏ ਸੀ ਤੇ ਮੈਂ ਹੁਣ ਸੋਚਿਆ ਕਿ ਮੈਂ ਚੱਲ ਜੂਸ ਪੀ ਲੈਂਦੀ ਹਾਂ, ਤੇ ਉਹ ਵੀ ਕਹਿੰਦੀ ਸੀ ਮੈਂ ਕੁਝ ਖਾਣਾ ਨਹੀਂ ਆ, ਤੇ ਉਹ- ਉਹਦੇ ਲਈ ਵੀ ਜੂਸ ਬਣਾ ਲੈਂਦੀ ਹਾਂ। ਤੇ ਬੇਟੀ ਲਈ ਦੇਖਦੀ ਹਾਂ ਕਿ ਉਹ ਉਹਦੇ ਲਈ ਜਾਂ ਆਲੂ ਵਾਲੀ ਟਿੱਕੀ ਖੁਸ਼ ਹੋ ਕੇ ਖਾ ਲੈਂਦੀ ਆ ਤੇ ਉਹ ਬਣਾ ਲੈਂਦੀ ਆ, ਦਸ ਪੰਦਰਾਂ ਮਿੰਟ ਲੱਗਦੇ ਆ ਉਹਨੂੰ ਵੀ ਤਿਆਰ ਕਰਦੇ। ਹੁਣ ਨਾ ਮੈਂ ਇੱਥੇ ਹੀ ਆਪਣਾ Vlog ਨਾ ਐਂਡ ਕਰਦੀ ਆ, ਕਿਉਂਕਿ ਹੁਣ ਮੈਂ ਥੋੜਾ ਕੰਮ ਕੁਮ ਕਰ ਲਾਂ ਤੇ ਫਰੈਂਡ ਵੀ ਆਈ ਆ, ਉਹਦੇ ਨਾਲ ਵੀ ਥੋੜਾ ਟਾਈਮ ਸਪੈਂਡ ਕਰਨਾ ਆ। ਹੁਣ ਤੁਹਾਨੂੰ ਮਿਲਾਂਗੀ ਮੈਂ ਨੈਕਸਟ Vlog 'ਚ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ। Bye bye.